ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੋ ਦਿਨਾਂ ਤੋਂ ਜਿਹੜੇ ਕਿਸਾਨ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਲਈ ਆਪਣੇ ਲੋਕਤੰਤਰੀ ਅਧਿਕਾਰ ਦੇ ਤਹਿਤ ਦਿੱਲੀ ਜਾ ਕੇ ਆਪਣਾ ਮੋਰਚਾ ਲਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ, ਉਸ ਦੀ ਰੁਕਾਵਟ ਜਿਹੜੀ ਹਰਿਆਣਾ ਸਰਕਾਰ ਬਣੀ ਹੈ, ਉਹਨੇ ਰਸਤਿਆਂ 'ਚ ਕਿੱਲ ਵਿਛਾਏ, ਬੈਰੀਕੇਡ ਲਾਏ, ਬਹੁਤ ਸਾਰੇ ਜਿਹੜੇ ਐਸੇ ਰੁਕਾਵਟਾਂ ਬਣਾਈਆਂ। ਪਰ ਮੈਨੂੰ ਇਸ ਗੱਲ ਦਾ ਵੱਡਾ ਅਫਸੋਸ ਹੈ ਕਿ ਜੋ ਅੱਜ ਅਖਬਾਰਾਂ ਨੇ ਇਸ ਗੱਲ ਨੂੰ ਨਸ਼ਰ ਕੀਤਾ ਕਿ ਜਿਹੜੇ ਹਥਿਆਰ ਪੁਲਿਸ ਨਹੀਂ ਵਰਤਦੀ ਜਾਂ ਫੌਜ ਜਿਹੜੀ ਬਾਰਡਰਾਂ 'ਤੇ ਵਰਤਦੀ ਆ ਜਾਂ ਜਿਹੜੇ ਸੁਰੱਖਿਆ ਬਲ ਵਰਤਦੇ ਆ, ਉਹ ਹਥਿਆਰ ਸਾਰੇ ਕਿਸਾਨਾਂ 'ਤੇ ਵਰਤੇ ਜਾ ਰਹੇ ਨੇ, ਨਿਹੱਥੇ ਕਿਸਾਨਾਂ 'ਤੇ ਵਰਤੇ ਜਾ ਰਹੇ ਨੇ। ਖੱਟੜ ਸਰਕਾਰ ਇਸ ਵਿੱਚ ਮੋਹਰੀ ਹੋ ਕੇ ਜਿਹੜੀ ਆ ਰੋਲ ਅਦਾ ਕਰ ਰਹੀ ਆ, ਅੜਿੱਕੇ ਪਾ ਰਹੀ ਆ। ਤੇ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਅਖਲਾਕੀ ਹਾਰ ਹੋ ਚੁੱਕੀ ਆ। ਇਸ ਕਿਸਾਨਾਂ ਦੇ ਜ਼ੁਲਮ ਦੇ ਇਲਾਵਾ ਇੱਕ ਹੋਰ ਮਾੜਾ ਅਧਿਆਇ ਜਿਹੜਾ ਖੱਟੜ ਸਰਕਾਰ ਨੇ ਜੋੜਤਾ। ਜਿਹੜੀਆਂ ਉੱਥੇ ਫੋਰਸਾਂ ਲਿਆਂਦੀਆਂ ਗਈਆਂ ਬਾਰਡਰ 'ਤੇ ਜਾਂ ਹਰਿਆਣੇ ਦੇ ਵਿੱਚ, ਉਹ ਫੋਰਸਾਂ ਨੂੰ ਜਿਹੜੀ ਖੱਟੜ ਨੇ ਆਪਦੇ ਜੇਬ 'ਚੋਂ ਬਣਾਈ ਜਿਹੜੀ ਕਮੇਟੀ ਆ, ਗੁਰਦੁਆਰਾ ਕਮੇਟੀ, ਉਹ ਕਮੇਟੀ ਦੇ ਪ੍ਰਭਾਵ ਨੂੰ ਪ੍ਰਭਾਵ 'ਚ ਲੈ ਕੇ ਗੁਰਦੁਆਰਿਆਂ ਦੇ ਵਿੱਚ ਜਿਹੜੀ ਆ ਜਿਹੜੀ ਪੁਲਿਸ ਫੋਰਸ ਆ, ਸੀ ਆਰ ਪੀ, ਉਹ ਸਰਾਵਾਂ ਦੇ ਵਿੱਚ ਬਿਠਾਈ ਗਈ ਹੈ। ਤੇ ਅੱਜ ਬੜੀ ਚੰਗੀ ਖਬਰ ਹੈ ਕਿ ਜਿਹੜੇ ਹਰਿਆਣੇ ਦੀ ਸਿੱਖ ਸੰਗਤ ਆ, ਉਸ ਨੇ ਵਿਰੋਧ ਕੀਤਾ, ਕਿਉਂਕਿ ਉਹ ਜਿੱਥੇ ਉਹ ਫੋਰਸ ਬਿਠਾਈ ਸੀ ਉੱਥੇ ਵੱਡੀਆਂ ਬੇਨਿਯਮੀਆਂ ਹੋਈਆਂ, ਜਿਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸ਼ਰਾਬ ਦਾ ਸੇਵਨ ਹੋਇਆ, ਜਿਹੜਾ ਤੰਬਾਕੂ ਦਾ ਜਿਹੜਾ ਉੱਥੇ ਸੇਵਨ ਹੋ ਰਿਹਾ, ਤੇ ਹੋਰ ਬੜੀਆਂ ਮਾੜੀਆਂ ਜਿਹੜੀਆਂ ਤਸਵੀਰਾਂ ਉੱਥੋਂ ਆ ਰਹੀਆਂ ਨੇ। ਸੰਗਤਾਂ ਜਿਹੜੀਆਂ ਅੱਜ ਪਤਾ ਲੱਗਾ ਕਿ ਪੰਜੋਖੜਾ ਸਾਹਿਬ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ। ਸੋ ਖੱਟੜ ਨੇ ਸਿੱਖਾਂ ਤੇ ਖਾਸ ਤੌਰ ਤੇ ਜਿਹੜੇ ਕਿਸਾਨ ਹੈ, ਜਿਹਦੇ ਵਿੱਚ ਵੱਡੀ ਗਿਣਤੀ ਸਿੱਖ ਹੈ, ਉਹਨਾਂ ਨੂੰ ਦਬਾਉਣ ਦੇ ਵਾਸਤੇ ਜਿੱਥੇ ਆਪਣਾ ਬਲ ਪ੍ਰਯੋਗ ਕੀਤਾ, ਉੱਥੇ ਗੁਰਦੁਆਰਾ ਸਾਹਿਬ ਦੀ ਦੁਰਵਰਤੋਂ ਕਰ ਰਹੀ ਹੈ। ਇਹ ਉਹ ਹਸ਼ਰ ਹੈ ਜਿਹੜਾ ਕਿ ਅਸੀਂ ਇਹ ਗੱਲ ਕਹਿੰਦੇ ਸੀ ਕਿ ਜਿਹੜੀਆਂ ਸਰਕਾਰੀ ਪ੍ਰਭਾਵ ਅਧੀਨ ਜਿਹੜੀਆਂ ਗੁਰਦੁਆਰਾ ਕਮੇਟੀਆਂ ਆਉਣਗੀਆਂ, ਉਹ ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਕਰਨਗੀਆਂ। ਸੋ ਵੱਡਾ ਅਫਸੋਸ ਆ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਯੂਨੀਅਨ ਮੀਤ ਪ੍ਰਧਾਨ ਗੁਰਬਖਸ਼ ਸਿੰਘ ਨੇ ਇਹ ਖਾਲਸਾ ਜੀ ਨੇ ਆਵਾਜ਼ ਚੁੱਕੀ ਆ, ਉੱਥੇ ਅਸੀਂ ਸਮੁੱਚੀ ਸੰਗਤ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ, ਖਾਸ ਤੌਰ ਤੇ ਹਰਿਆਣਾ ਦੀ ਸਿੱਖ ਸੰਗਤ ਨੂੰ, ਕਿ ਤੁਸੀਂ ਜਿਹੜਾ ਫੈਸਲਾ ਲਿਆ ਬਹੁਤ ਅੱਛਾ ਫੈਸਲਾ, ਕਿਉਂਕਿ ਇਹਨਾਂ ਦਾ ਜਿਹੜਾ ਜ਼ੁਲਮ ਹੈ ਉਹ ਸਿਖਰ ਨੂੰ ਪਹੁੰਚ ਚੁੱਕਿਆ ਤੇ ਗੁਰਦੁਆਰੇ ਵੀ ਦੇ ਜਿਹੜੇ ਕਬਜ਼ੇ ਕਰਕੇ ਜਿਹੜੀਆਂ ਬੇਨਿਯਮੀਆਂ ਕਰ ਰਹੇ ਆ, ਇਹਨਾਂ ਦਾ ਮੂੰਹ ਤੋੜ ਸਾਨੂੰ ਸਾਰਿਆਂ ਨੂੰ ਜਵਾਬ ਦੇਣਾ ਚਾਹੀਦਾ। ਇਸ ਗੱਲ ਦੀ ਜਾਣਕਾਰੀ ਦੇਸ਼ ਅੰਦਰ ਤੇ ਵਿਦੇਸ਼ 'ਚ ਬੈਠੀ ਸੰਗਤ ਨੂੰ ਅਸੀਂ ਅੱਜ ਇਸ ਮਾਧਿਅਮ ਰਾਹੀਂ ਦੇ ਰਹੇ ਹਾਂ। ਸੋ ਸਾਰੇ ਜਿਹੜੀ ਸੁਚੇਤ ਸਿੱਖ ਸੰਗਤ ਆ, ਉਹ ਇਸ ਗੱਲ ਦੇ ਖਿਲਾਫ ਆਵਾਜ਼ ਬੁਲੰਦ ਕਰੇ ਤੇ ਖੱਟੜ ਨੂੰ ਇਸ ਗੱਲ ਦਾ ਸਬਕ ਦਵੇ ਕਿ ਜਿਹੜਾ ਉਹ ਫੈਸਲਾ ਹਰਿਆਣਾ ਦੀ ਕਮੇਟੀ ਬਣਾ ਕੇ ਗੁਰਦੁਆਰਾ ਤੇ ਕਾਬਜ਼ ਹੋਣ ਦਾ ਸੀ, ਉਹ ਫੈਸਲੇ ਦੇ ਨਤੀਜੇ ਜਿਹੜੇ ਆ ਇਸ ਤਰ੍ਹਾਂ ਦੇ ਆ ਰਹੇ ਨੇ। ਸੋ ਸਿੱਖ ਸੰਗਤ ਇਸ ਦੇ ਲਈ ਇਹ ਆਉਣ ਵਾਲੇ ਸਮੇਂ 'ਚ ਕੀ ਫੈਸਲਾ ਕਰੇਗੀ, ਇਹ ਆਉਣ ਵਾਲਾ ਸਮਾਂ ਦੱਸੇ।